ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਦੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਆ ਤਾਂ ਇਸ ਸਮੇਂ ਸਿੱਖ ਕੌਮ ਨੂੰ ਹਿੰਦੂ ਤਵੀਆਂ ਦੀ ਅਕਿਰਤ ਘਨਤਾ ਬਹੁਤ ਚੁਬ ਰਹੀ ਹੈ ਸਦਕ ਜੰਜੂ ਰਾਖਾ ਉਪਰਾਪਤਾ ਕਾ ਕਿਨੋ ਵੱਡੋ ਕਲੂ ਮਹਸਾਕਾ ਗੁਰੂ ਸਾਹਿਬ ਜੀ ਨੇ ਦਿਨਾਂ ਦਾ ਧਰਮ ਬਚਾਉਣ ਦੇ ਲਈ ਜਿਨ੍ਹਾਂ ਦੇ ਧੋਤੀ ਬੋਦੀ ਟੋਪੀ ਤਿਲਕ ਜਨੇਊ ਬਚਾਉਣ ਦੇ ਲਈ ਆਪਣੀ ਸ਼ਹਾਦਤ ਦਿੱਤੀ ਭਾਈ ਮਤੀ ਦਾਸ ਦੀ ਭਾਈ ਸਤੀ ਦਾਸ ਦੀ ਭਾਈ ਦਿਆਲ ਦਾਸ ਦੀ ਨੇ ਆਪਣੀ ਸ਼ਹਾਦਤ ਦੇ ਕੇ ਤੇ Hindu ਧਰਮ ਦੀ ਰਾਖੀ ਕੀਤੀ ਤੇ ਅੱਜ Hindu ਹਾਕਮ ਇੰਨੀ ਅਕਿਰਤ ਕਰਨਤਾ ਕਰ ਰਹੇ ਨੇ ਕਿ ਉਹ ਸਿੱਖ ਕੌਮ ਦਾ ਗੁਰੂ ਸਹਿਬਾਨਾਂ ਦਾ ਸਾਡੇ ਸ਼ਹੀਦਾਂ ਦਾ ਸਾਡੇ ਯੋਧਿਆਂ ਦਾ ਇਸ਼ਾਨ ਭੁੱਲ ਚੁੱਕੇ ਆ ਇਹ ਅਕਿਰਤ ਕਰਨਤਾ ਨਹੀਂ ਤਾਂ ਹੋਰ ਕੀ ਆ ਗੁਰੂ ਸਾਹਿਬਾਨਾਂ ਨੇ ਜਿਨ੍ਹਾਂ ਦਾ ਧਰਮ ਬਚਾਇਆ ਉਹ ਅੱਜ ਸਾਡੇ ਹੀ ਧਰਮ ਨੂੰ ਨੇਸ ਤੋਂ ਨਾਬੂਦ ਕਰਨ ਦੇ ਤਲੇ ਹੋਏ ਆ ਸਾਡੀ ਸਿਧਾਂਤਕ ਸਰੀਰਿਕ ਅਤੇ ਲੁਕਵੇਂ ਰੂਪ ਦੇ ਵਿੱਚ ਲਗਾਤਾਰ ਨਸਲ ਕੁਸ਼ੀ ਕਰ ਰਹੇ ਆ ਸਿੱਖ ਕੌਮ ਉਹਨਾਂ ਲੋਕਾਂ ਦੇ ਕੋਲੋਂ ਜਵਾਬ ਮੰਗਦੀ ਏ ਕਿ ਅੱਜ ਜਿਹੜੇ ਲੋਕ ਦਿੱਲੀ ਤਖਤ ਦੇ ਉੱਤੇ ਬੈਠੇ ਹੋਏ ਆ ਅੱਜ ਜਿਹੜੇ ਹਿੰਦੂ ਹੁਕਮਰਾਨ ਰਾਜੇ ਬਣੇ ਹੋਏ ਆ ਇਹ ਕਿਹਨਾਂ ਦੀ ਬਦੌਲਤ ਏ ਇਹ ਖਾਲਸੇ ਦੀ ਬਦੌਲਤ ਏ ਇਹ ਗੁਰੂ ਸਾਹਿਬਾਨਾਂ ਦੀ ਹੀ ਬਦਲ ਤੇ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਸ਼ਹਾਦਤ ਦੇ ਵਿੱਚੋਂ ਖਾਲਸਾ ਪ੍ਰਗਟ ਹੋਇਆ ਜਿਸ ਖਾਲਸੇ ਨੇ ਮੁਗਲ ਸਾਮਰਾਜ ਦਾ ਅੰਤ ਕੀਤਾ ਜਿਸ ਖਾਲਸੇ ਨੇ ਦਿੱਲੀ ਅਤੇ ਲਾਹੌਰ ਦੇ ਸ਼ਾਹੀ ਕਿਲੇ ਦੇ ਉੱਤੇ ਖਾਲਸਾ ਰਾਜ ਦੇ ਨਿਸ਼ਾਨ ਸਹਵ ਚੁਲਾਏ ਝੰਡੇ ਚੁਲਾਏ ਅੰਗਰੇਜ਼ ਸਾਮਰਾਜ ਵਿਰੁੱਧ ਵੀ ਤਕੜਾ ਜਿਹੜਾ ਸੰਘਰਸ਼ ਆ ਉਹ ਲੜਿਆ ਜੇਕਰ Hindu ਧਰਮ ਦੀ ਜਾਂ ਹਿੰਦੁਸਤਾਨ ਦੀ ਕੋਈ ਹੋਵੇ ਧ ਤਾਂ ਇਹ ਗੁਰੂ ਸਾਹਿਬਾਨਾਂ ਦੀ ਦੇਣ ਆ ਪਰ ਹਰਾਨੀ ਦੀ ਗੱਲ ਦੇਖੋ ਕਿ ਅੱਜ ਉਹੀ ਲੋਕ ਹਿੰਦੂ ਹਾਕਮ ਉਹ ਸਾਡੀ ਸਿੱਖ ਕੌਮ ਦੀ ਹੋਂਦ ਨੂੰ ਖਤਮ ਕਰਨ ਤੇ ਜਿਹੜਾ ਆ ਉਹ ਤੁਲੇ ਹੋਏ ਆ ਅੱਜ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਯਾਦ ਕੀਤਾ ਜਾ ਰਿਹਾ ਆ ਸ਼ਰੋਮਣੀ ਕਮੇਟੀ ਵੱਲੋਂ ਵੀ ਅਕਾਲੀ ਦਲ ਵੱਲੋਂ ਵੀ ਪੰਜਾਬ ਸਰਕਾਰ ਵੱਲੋਂ ਵੀ ਭਾਰਤ ਸਰਕਾਰ ਵੱਲੋਂ ਵੀ ਅਤੇ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਦੇ ਵੱਲੋਂ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਵੱਲੋਂ ਜਥੇਬੰਦੀਆਂ ਵੱਲੋਂ ਸੰਪਰਦਾਵਾਂ ਵੱਲੋਂ ਸੰਗਤਾਂ ਦੇ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਆ ਤਾਂ ਹਰੇਕ ਸੱਚੇ ਸਿੱਖ ਹਰੇਕ ਅਨਖੀ ਸਿੱਖ ਦੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਆ ਰਿਹਾ ਆ ਕਿ Hindu ਹਾਕਮ ਉਹ ਕੌਮ ਦੇ ਨਾਲ ਸਿੱਖ ਕੌਮ ਦੇ ਨਾਲ ਇੰਨੀ ਵੱਡੀ ਅਕਰਤ ਘਣਤਾ ਕਿਉਂ ਕਰ ਰਹੀ ਆ ਇਹ ਇਕੱਲੀ ਕਾਂਗਰਸ ਨੇ ਨਹੀਂ ਬਲਕਿ ਅਜੋਕੀ ਕੇਂਦਰ ਵਿੱਚ ਭਾਜਪਾ ਦੀ ਜਿਹੜੀ ਸਰਕਾਰ ਆ ਉਹ ਵੀ ਉਸੇ ਤਰ੍ਹਾਂ ਹੀ ਜਿਹੜੀ ਅਗਿਰਤ ਘੰਤਾ ਕਰ ਰਹੀ ਏ ਜਿਵੇਂ ਕਾਂਗਰਸ ਸਰਕਾਰ ਨੇ ਭਾਰਤ ਸਰਕਾਰ ਨੇ ਪਹਿਲਾਂ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਫਿਰ ਨਵੰਬਰ 1984 ਦੇ ਵਿੱਚ ਸਿੱਖਾਂ ਦੇ ਗਲਾਂ ਦੇ ਵਿੱਚ ਬਲਦੇ ਟਾਇਰ ਪਾਏ ਜਿਹਦੇ ਵਿੱਚ ਆਰਐਸਐਸ ਨੇ ਭਾਜਪਾ ਨੇ ਵੀ ਬੜਾ ਵੱਡਾ ਜਿਹੜਾ ਰੋਲ ਆ ਸਿੱਖ ਵਿਰੋਧੀ ਜਿਹੜਾ ਰੋਲ ਆ ਉਹ ਨਿਭਾਇਆ ਬੀਬੀਆਂ ਦੀ ਜਿਹੜੀ ਪੱਤ ਆ ਉਹ ੁੱਟ ਗਈ ਸਿੱਖ ਹੋਣਾ ਹੀ ਇਸ ਦੇਸ਼ ਵਿੱਚ ਪਾਪ ਹੋ ਗਿਆ ਸੀ ਜੁਰਮ ਬਣ ਗਿਆ ਸੀ ਜਦੋਂ ਸਿੱਖਾਂ ਦੀਆਂ ਜਾਇਦਾਦਾਂ ਲੁੱਟੀਆਂ ਗਈਆਂ ਤੇ ਜਿਵੇਂ ਔਰੰਗਜ਼ੇਬ ਨੇ ਭਾਈ ਮਤੀ ਦਾਸ ਜੀ ਨੂੰ ਭਾਈ ਸਤੀ ਦਾਸ ਜੀ ਨੂੰ ਭਾਈ ਦਿਆਲਾ ਜੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸ਼ਹੀਦ ਕੀਤਾ ਸੀ ਉਸੇ ਤਰ੍ਹਾਂ ਦਿੱਲੀ ਅਤੇ ਭਾਰਤ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਸਿੱਖਾਂ ਨੂੰ Hindu ਹਾਕਮਾਂ ਦੇ ਵੱਲੋਂ ਭਾਰਤ ਸਰਕਾਰ ਵੱਲੋਂ ਭਗਵੇਂ ਬ੍ਰਿਗੇਡ ਵੱਲੋਂ ਕਾਂਗਰਸ ਸਰਕਾਰ ਵੱਲੋਂ ਜੂਨ ਅਤੇ ਨਵੰਬਰ 1984 ਦੇ ਵਿੱਚ ਉਸੇ ਤਰ੍ਹਾਂ ਹੀ ਜਿਹੜਾ ਸ਼ਹੀਦ ਆ ਉਹ ਕੀਤਾ ਗਿਆ ਜਿਵੇਂ ਭਾਈ ਸਤੀਦਾਸ ਜੀ ਨੂੰ ਰੂਹ ਦੇ ਵਿੱਚ ਲਪੇਟ ਕੇ ਔਰੰਗਜ਼ੇਬ ਨੇ ਸ਼ਹੀਦ ਕੀਤਾ ਉਸੇ ਤਰ੍ਹਾਂ ਸਿੱਖਾਂ ਦੇ ਗਲਾਂ ਦੇ ਵਿੱਚ ਬਲਦੇ ਜਿਹੜੇ ਟਾਇਰ ਆ ਉਹ ਪਾਏ ਗਏ ਇਸੇ ਤਰ੍ਹਾਂ ਹੀ ਸਿੱਖਾਂ ਦੇ ਜਿਹੜੇ ਟੋਟੇ-ਟੋਟੇ ਆ ਉਹ ਕੀਤੇ ਗਏ ਜਿਵੇਂ ਭਾਈ ਮਤੀਦਾਸ ਜੀ ਨੂੰ تیرਿਆ ਗਿਆ ਦੋ ਟੋਟੇ ਕਰ ਦਿੱਤੇ ਗਏ ਔਰੰਗਜ਼ੇਬ ਵੱਲੋਂ ਉਸੇ ਤਰ੍ਹਾਂ ਹੀ ਸਿੱਖਾਂ ਨੂੰ ਤਲਵਾਰਾਂ ਦੇ ਨਾਲ ਤੇ ਰਸ਼ੂਲਾਂ ਦੇ ਨਾਲ ਜਿਹੜਾ ਨਵੰਬਰ ਨੂੰ 1784 ਦੇ ਵਿੱਚ ਵੜਿਆ ਗਿਆ ਅੱਜ ਕਹਿਣਾ ਪਾਏਗਾ ਕਿ ਤਿਲਕ ਜੰਜੂ ਦੀ ਰੱਖਿਆ ਦਾ ਉਨ੍ਹਾਂ ਕਰਜ ਉਤਾਰਿਆ ਸੀ ਬਲਦੇ ਟਾਇਰ ਗਲਾਂ ਵਿੱਚ ਪਾ ਕੇ ਗੁਰੂ ਪੁੱਤਰਾਂ ਨੂੰ ਮਾਰ ਰਿਆ ਸੀ احسانمند ਹੋਣ ਦੀ بجائے ਧੰਨਵਾਦ ਕਰਨ ਦੀ بجائے ਸ਼ੁਕਰ ਕਰਨ ਦੀ بجائے ਭਰਾ ਬਣਨ ਦੀ بجائے ਸਾਡੇ ਹੱਕ ਹਕੂਕ ਦੇਣ ਦੀ بجائے ਸਾਡਾ ਜਿਹੜਾ ਕਤਲਿਆਮ ਆ ਉਹ ਕੀਤਾ ਗਿਆ ਇੱਥੋਂ ਤੱਕ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਖਾਤਰ ਅੱਜ ਮੰਦਰਾਂ ਦੇ ਵਿੱਚ ਟੱਲ ਖੜ ਕਰੇ ਆ ਜਿਨ੍ਹਾਂ ਦੀ ਖਾਤਰ ਹੀ ਆਦੇ ਮੰਦਰਾਂ ਦੀ ਹੁੰਦੇ ਆ ਹਿੰਦੂਆਂ ਦੀ ਹੁੰਦੇ ਆ ਮੂਰਤੀਆਂ ਜਿਹੜੀਆਂ ਪੂਜੀਆਂ ਜਾ ਰਹੀਆਂ ਸ਼ਿਵਲਿੰਗ ਜਿਹੜੇ ਆ ਉਹ ਪੂਜੇ ਜਾ ਰਹੇ ਆ ਇਹ ਜਿਹੜੇ ਹਿੰਦੂ ਮਥੇ ਉਤੇ ਤਿਲਕ ਲਗਾ ਰਹੇ ਆ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਾਰਾਜੇ ਦਾ ਖੂਨ ਆ ਪਰ ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਕਿਉਂ ਭੁੱਲ ਗਏ ਕਿਉਂ ਨਵੰਬਰ 1984 ਦੇ ਵਿੱਚ ਫਿਰ ਕੋ ਹਿੰਦੂ ਤਵੀਆਂ ਵੱਲੋਂ ਗੁਰਦੁਆਰਾ ਸੀਸਗੰਧ ਸਾਹਿਬ ਦਿੱਲੀ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ ਕਿਉਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪਾਂ ਨੂੰ ਅਗਨ ਭੇਟ ਕੀਤਾ ਗਿਆ ਸਿੱਖ ਕੌਮ ਜਵਾਬ ਮੰਗਦੀ ਏ ਫਿਰ ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਜਿਹੜੇ ਆ ਬਣਾਏ ਜਾਂਦੇ ਆ ਭਾਜਪਾ ਸਰਕਾਰ ਤਾਂ ਇਹ ਵੀ ਕਹਿ ਸਕਦੀ ਆ ਕਿ ਉਹ ਸਾਰਾ ਕੁਝ ਕਾਂਗਰਸ ਦੇ ਰਾਜ ਵਿੱਚ ਹੋਇਆ ਤੇ ਭਾਜਪਾ ਹੀਓ ਅਸੀਂ ਤੁਹਾਨੂੰ ਵੀ ਪੁੱਛਣਾ ਚਾਹੁੰਦੇ ਆ ਕਿ ਅੱਜ ਜਦੋਂ ਲਗਾਤਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਆ ਤਾਂ ਇਨਸਾਫ਼ ਕਿਉਂ ਨਹੀਂ ਨਾ ਤੁਹਾਨੂੰ ਬੇਅਦਬੀਆਂ ਵਾਲੇ ਲੱਭਦੇ ਆ ਜੇਕਰ ਸਿੱਖ ਕੌਮ ਲੰਬਾ ਸੰਘਰਸ਼ ਕਰਦੀ ਏ ਕੋਈ ਬੇਅਦਬੀ ਵਾਲਾ ਦੋਸ਼ੀ ਫੜਿਆ ਵੀ ਜਾਂਦਾ ਆ ਤੇ ਛੇਤੀ ਹੀ ਜ਼ਮਾਨਤਾਂ ਦੇ ਦਿੱਤੀਆਂ ਜਾਂਦੀਆਂ ਆ ਤੇ ਛੇਤੀ ਹੀ ਉਹਨਾਂ ਨੂੰ ਸਿਕਿਉਰਟੀਆਂ ਵੀ ਦੇ ਦਿੱਤੀਆਂ ਜਾਂਦੀਆਂ ਆ ਇਹ ਸਿੱਖ ਕੌਮ ਦੇ ਜ਼ਖਮਾਂ ਦੇ ਉੱਤੇ ਲੋਨ ਕਿਉਂ ਭੁਗਿਆ ਜਾ ਰਿਹਾ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਮਹਾਨ ਸ਼ਹਾਦਤ ਨੂੰ ਬਲੀਦਾਨ ਕਹਿ ਕੇ ਉਹਨੂੰ ਛੋਟਾ ਜਾਂ અપਮਾਨ ਕਿਉਂ ਕੀਤਾ ਜਾ ਰਿਹਾ ਆ ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਪਿਆਰੇ ਸਿੱਖ ਬਾਬਾ ਮਤੀ ਦਾਸ ਜੀ ਭਾਈ ਮਤੀ ਦਾਸ ਜੀ ਉਹਨਾਂ ਨੂੰ ਸ੍ਰੀ ਗੁਰੂ ਮਤੀਦਾਸ ਸ਼ਰਮਾ ਕਹਿ ਕੇ ਤੇ ਇਹ ਤੁਹਾਡੇ ਵੱਲੋਂ ਸ਼ਰਾਬ ਤੇ ਕਿਉਂ ਕੀਤੀ ਜਾ ਰਹੀ ਹੈ? ਬਾਬਾ ਬੰਦਾ ਸਿੰਘ ਜੀ ਭਹਾਦਰ ਨੂੰ ਵੀਰ ਬੰਦਾ ਬਹਾਦਰੀ ਇਹ ਆਰਐਸਐਸ ਵੱਲੋਂ ਭਾਜਪਾ ਭਗਵੇਂ ਬ੍ਰਿਗੇਡ ਦੇ ਵੱਲੋਂ ਕਿਉਂ ਕਿਹਾ ਜਾ ਰਿਹਾ ਹੈ? ਇਸੇ ਤਰ੍ਹਾਂ ਸਾਡੇ ਗੁਰੂ ਸਾਹਿਬਾਨਾਂ ਨੇ ਛੇਵੇਂ ਪਾਤਸ਼ਾਹ ਜੀ ਨੇ ਗਵਾਲੀਅਰ ਦੇ ਕਿਲੇ ਦੇ ਵਿੱਚੋਂ 52 ਹਿੰਦੂ ਕੈਦੀ ਰਾਜੀ ਜਿਹੜੇ ਰਿਹਾ ਕਰਵਾਏ ਇਸ ਤੋਂ ਇਲਾਵਾ ਹੋਰ ਵੀ 500 ਲੋਕ ਰਿਹਾ ਕਰਵਾਏ ਪਰ ਆਦੇ ਸਜਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਤੇ ਭਾਜਪਾ ਦੀ ਕੇਂਦਰ ਸਰਕਾਰ ਦੇ ਵੱਲੋਂ ਬੰਦੀ ਸਿੱਖਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਭਾਈ ਜਗਤਾਰ ਸਿੰਘ ਜੀ ਤਾਰਾ ਭਾਈ ਪਰਮਜੀਤ ਸਿੰਘ ਜੀ ਪਿਉਰਾ ਭਾਈ ਬਲਵੰਤ ਸਿੰਘ ਰਾਜੋਆਣਾ ਭਾਈ ਗੁਰਮੀਤ ਸਿੰਘ ਇੰਜੀਨੀਅਰ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਭਾਈ ਸ਼ਮਸ਼ੇਰ ਸਿੰਘ ਭਾਈ ਗੁਰਦੀਪ ਸਿੰਘ ਖੈੜਾ ਸਾਡੇ ਸਿੰਘ ਅੱਜ ਵੀ ਜ਼ਿਲ੍ਹਾ ਦੇ ਵਿੱਚ ਕਿਉਂ ਨਜ਼ਰ ਬੰਦੇ ਆ ਉਹਨਾਂ ਨੂੰ ਰਿਹਾਈਆਂ ਕਿਉਂ ਨਹੀਂ ਮਿਲ ਰਹੀਆਂ ਮੋਦੀ ਨੇ ਤਾਂ ਆਖਿਆ ਸੀ ਗੁਰੂ ਨਾਨਕ ਸਾਹਿਬ ਜੀ ਦੇ 550 ਸਾਲਾ ਪ੍ਰਕਾਸ਼ ਦਿਹਾੜੇ ਤੇ ਸਾਲ 2019 ਦੇ ਵਿੱਚ ਕਿ ਬੰਦੀ ਸਿੱਖਾਂ ਨੂੰ ਰਿਹਾ ਕੀ ਕੀਤਾ ਜਾਏਗਾ ਕਿੱਥੇ ਗਏ ਨੋਟੀਫਿਕੇਸ਼ਨ ਕਿਉਂ ਨਹੀਂ ਹੋਈਆਂ ਰਿਹਾਈਆਂ 6 ਸਾਲ ਬੀਤ ਗਏ ਹੋਏ ਆ ਤੇ ਅੱਜ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਵੀ ਤੁਸੀਂ ਬੰਦੀ ਸਿੱਖਾਂ ਨੂੰ ਰਿਹਾ ਨਹੀਂ ਕੀਤਾ ਤੁਸੀਂ ਦੱਸ ਦਿੱਤਾ ਆ ਕਿ ਤੁਹਾਡੇ ਮਨਾਂ ਦੇ ਵਿੱਚ ਸਿੱਖ ਕੌਮ ਪ੍ਰਤੀ ਕਿੰਨੀ ਨਫ਼ਰਤ ਆ ਕਿੰਨੀ ਜ਼ਹਿਰ ਜਿਹੜੀ ਆ ਤੁਹਾਡੇ ਮਨਾਂ ਦੇ ਵਿੱਚ ਭਰੀ ਹੋਈ ਏ ਕਿਉਂ ਸਾਡੇ ਨੌਜਵਾਨਾਂ ਦੀਆਂ ਨਸ਼ਿਆਂ ਰਾਹੀਂ ਨਸਲ ਕੁਸ਼ੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਇਹ ਨਸਲ ਕੁਸ਼ੀ ਨਹੀਂ ਤਾਂ ਹੋਰ ਕੀ ਪਹਿਲਾਂ ਠੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਦਿੱਤੇ ਸਾਡੇ ਨੌਜਵਾਨ ਤੇ ਹੁਣ ਨਸ਼ਿਆਂ ਰਾਹੀਂ ਜਿਹੜੀ ਨਸਲ ਕੁਸ਼ੀ ਆ ਹੋ ਰਹੀ ਆ ਆਰਐਸਐਸ ਦੇ ਵੱਲੋਂ ਭਗਵੇਂ ਬ੍ਰਿਗੇਡ ਦੇ ਵੱਲੋਂ ਲਗਾਤਾਰ ਸਾਡਾ ਇਤਿਹਾਸ ਵਿਗਾੜਿਆ ਜਾ ਰਿਹਾ ਜਾ ਸਾਡੇ ਉੱਤੇ ਸਿਧਾਂਤਕ ਜਿਹੜੇ ਹਮਲੇ ਆ ਉਹ ਕੀਤੇ ਜਾ ਰਹੇ ਆ ਸਕੂਲਾਂ ਕਾਲਜਾਂ ਯੂਨੀਵਰਸਟੀਆਂ ਹੋਰ ਸਰਕਾਰੀ ਅਦਾਰਿਆਂ ਦੇ ਵਿੱਚ ਸਾਡੇ ਕਕਾਰਾਂ ਦੇ ਉੱਤੇ ਬੰਧੀਆਂ ਲੱਗ ਰਹੀਆਂ ਆ ਯਾਰ ਸਹੀ ਜਨਾਂ ਦਾ ਤਿਲਕ ਜੰਜੂ ਥੋਤੀ ਬੋਦੀ ਟੋਪੀ ਬਚਾਈ ਉਹਨਾਂ ਨੂੰ ਸਾਡੇ ਧਾਰੇ ਤੋਂ ਦਸਤਾਰ ਤੋਂ ਉਹਨਾਂ ਨੂੰ ਕਿਰਪਾਨ ਤੋਂ ਉਹਨਾਂ ਨੂੰ ਸਾਡੇ ਪਹਿਰਾਵੇ ਤੋਂ ਜਿਹੜੀ ਸਾਡੇ ਸਿੱਖੀ ਸਰੂਪ ਤੋਂ ਜਿਹੜੀ ਆ ਉਹ ਨਫ਼ਰਤ ਆ ਇਹ ਆ ਕਿਰਤ ਕਰਨ ਤਾਂ ਨਹੀਂ ਤਾਂ ਹੋਰ ਕੀ ਆ ਗੁਰੂ ਸਾਹਿਬਾਨਾਂ ਨੇ ਜਿੰਨੇ ਤੁਹਾਡੇ ਉੱਤੇ ਅਹਿਸਾਨ ਕੀਤੇ ਆ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਲੈ ਕਰਕੇ 10ਵੇਂ ਪਾਤਸ਼ਾਹ ਉਸ ਤੋਂ ਬਾਅਦ ਸਿੱਖ ਮਿਸਲਾਂ ਦੇ ਸਰਦਾਰਾਂ ਬਾਬਾ ਬੰਦਾ ਸਿੰਘ ਜੀ ਬਹਾਦਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਾਂ ਅੰਗਰੇਜ਼ ਸਾਮਰਾਜ ਵੇਲੇ ਵੀ ਜਿਨ੍ਹਾਂ ਸਿੱਖਾਂ ਨੇ ਜਿਹੜਾ ਸੰਘਰਸ਼ ਕੀਤਾ ਸ਼ਹੀਦੀਆਂ ਦਿੱਤੀਆਂ ਫਾਂਸੀਆਂ ਦੇ ਉੱਤੇ ਚੜੇ ਕਾਦੇ ਪਾਣੀਆਂ ਦੀਆਂ ਜਿਹੜੀਆਂ ਸਜ਼ਾਵਾਂ ਆ ਉਹ ਭੋਗੀਆਂ ਪਰ 1947 ਤੋਂ ਬਾਅਦ ਸਿੱਖਾਂ ਦੇ ਨਾਲ ਕੀ ਕੁਝ ਹੋਇਆ ਸਾਨੂੰ ਜਰਾਇਮ ਪੇਸ਼ਾ ਕੌਮ ਦਾ ਜਿਹੜਾ ਖਿਤਾਬ ਆ ਉਹ ਦਿੱਤਾ ਗਿਆ ਕਿਵੇਂ ਸਿੱਖ ਜਿਹੜਾ ਉਹ ਭੁੱਲ ਜਾਣ ਹਿੰਦੂ ਹਾਕਮਾਂ ਨੂੰ ਤਾ ਸਾਡੇ ਨਾਲ ਅਜੇਹਾ ਵਿਤਕਰਾ ਕਰਨਾ ਚਾਹੀਦਾ ਸੀ ਕਿ ਜਿਹੜੇ ਸਿੱਖ ਆ ਉਹ ਵੀ ਕਹਿ ਸਕਦੇ ਕਿ ਸਾਰੇ ਜਹਾਂ ਸੀ ਅੱਥਾ ਹਿੰਦੁਸਤਾਨ ਹਮਾਰਾ ਪਰ ਸਾਡੇ ਨਾਲ ਅਜੇਹਾ ਵਿਤਕਰਾ ਕੀਤਾ ਗਿਆ ਕਿ ਫਿਰ ਸਿੱਖਾਂ ਨੂੰ ਕਹਿਣਾ ਪਿਆ ਮੁੱਦ ਤੇ ਗੁਜਰੀ ਹੈ ਜ਼ੁਲਮੋ ਸਤਮ ਸਹਤੇ ਹੋਏ ਸ਼ਰਮ ਸੀ ਆਤੀ ਹੈ ਇਸ ਵਤਨ ਕੋ ਵਤਨ ਕਹਤੇ ਹੋਏ ਕਿਸ ਤਰ੍ਹਾਂ ਹਿੰਦੁਸਤਾਨ ਨੂੰ ਜਿਹੜਾ ਅਸੀਂ ਆਪਣਾ ਮੰਨ ਲੀਏ ਜਿੱਥੇ ਹਰ ਰੋਜ਼ ਸਿੱਖਾਂ ਦੇ ਉੱਤੇ ਜਿਹੜੇ ਜ਼ੁਲਮ ਆ ਤਸ਼ੱਦਦ ਆ ਉਹ ਹੋ ਰਹੇ ਆ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਜਿਹੜਾ ਸਿੱਖਿਓ ਕਿਵੇਂ ਭੁੱਲ ਜਾਣ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਪੁਰਸ਼ਾਂ ਦੀ ਜਿਹੜੀ ਸ਼ਹਾਦਤ ਕਿਵੇਂ ਭੁੱਲ ਜਾਣ ਜੋ ਥਾਣਿਆਂ ਵਿੱਚ ਸਾਡੀਆਂ ਧੀਆਂ ਭੈਣਾਂ ਦੀ ਜਿਹੜੀ ਪੱਤ ਤੇ ਰੋਲੀ ਗਈ ਉਹਨੂੰ ਸਿੱਖ ਜਿਹੜੇ ਆ ਉਹ ਕਿਵੇਂ ਭੁੱਲ ਜਾਣ ਅੱਜ ਵੀ ਜਿਹੜੀ ਭਾਜਪਾ ਸਰਕਾਰ ਆ ਉਹ ਪੰਜਾਬ ਦੀ ਜਿਹੜੀ ਯੂਨੀਵਰਸਿਟੀ ਆ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਉਹ ਕੇਂਦਰ ਉਹਦੇ ਉੱਤੇ ਜਿਹੜਾ ਕਬਜ਼ਾ ਆ ਜਮਾ ਰਿਹਾ ਆ ਜਿਹੜੀ ਹਿੰਦੂ ਨੀਤੀ ਆ ਉਹ ਪੰਜਾਬ ਉੱਤੇ ਸਿੱਖੀ ਉੱਤੇ ਲਾਗੂ ਕਰਨ ਦੇ ਜਿਹੜੇ ਯਤਨ ਆ ਉਹ ਹੋ ਰਹੇ ਆ ਸਿੱਖੀ ਸਿੱਖ ਨੂੰ ਖਤਮ ਕਰਕੇ ਤੇ ਇੱਥੇ ਹਿੰਦੂ ਤੇ ਹਿੰਦੀ ਹਿੰਦੀ ਹਿੰਦੂ ਹਿੰਦੋਸਤਾਨ ਵਾਲਾ ਜਿਹੜਾ ਕਨਸੈਪਟ ਆ ਉਹ ਲਾਗੂ ਕਰਨਾ ਚਾਹੁੰਦੇ ਆ ਯਾਰ ਮਤਲਬ ਕਿ ਉਹ ਸਾਡੀ ਹੋਂਦ ਹਸਤੀ ਨੂੰ ਹੀ ਨਹੀਂ ਮੰਨਣਾ ਚਾਹੁੰਦੇ ਸਾਡੀ ਸਿੱਖ ਪਛਾਣ ਉੱਤੇ ਵੀ ਜਿਹੜਾ ਸਵਾਲੀਆ ਨਿਸ਼ਾਨ ਜਿਹੜਾ ਆ ਉਹ ਲਗਾ ਰਹੇ ਆ ਅੱਜ ਇਸ ਸਮੇਂ ਦੇ ਵਿੱਚ ਸਿੱਖ ਕੌਮ ਨੂੰ ਹਿੰਦੂ ਤਮੀਆਂ ਦੀ ਜਿਹੜੀ ਅਕਿਰਤ ਘਨਟਾ ਆ ਉਹ ਬਹੁਤ ਜ਼ਿਆਦਾ ਜਿਹੜੀ ਉਹ ਚੁੱਭ ਰਹੀ ਆ ਜੇਕਰ ਗੁਰੂ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਬੇਅਦਬੀਆਂ ਦਾ ਇਨਸਾਫ ਮਿਲ ਗਿਆ ਹੁੰਦਾ ਬੰਦੀ ਸਿੱਖਾਂ ਨੂੰ ਰਿਹਾ ਕੀਤਾ ਗਿਆ ਹੁੰਦਾ ਪੰਜਾਬ ਨੂੰ ਹੱਕ ਹਕੂਕ ਆਜ਼ਾਦੀ ਦਿੱਤੀ ਹੁੰਦੀ ਤੇ ਅਸੀਂ ਵੀ ਕਹਿ ਸਕਦੇ ਹੁੰਦੇ ਕਿ ਹਾਂ ਹਿੰਦੂ ਹਾਕਮਾਂ ਨੂੰ ਅਹਿਸਾਨ ਚੇਤੇ ਆ ਪਰ ਹਿੰਦੂ ਹਾਕਮ ਗੁਰੂ ਸਾਹਿਬਾਨ ਦਾ ਜੋ ਪਰਉਪਕਾਰ ਕੀਤਾ ਸੀ ਉਹਨੂੰ ਭੁੱਲ ਚੁੱਕੇ ਹੋਏ ਆ ਉਹਨੂੰ ਵਿਸਾਰ ਚੁੱਕੇ ਹੋਏ ਆ ਤੇ ਇਹ ਭਾਜਪਾ ਵਾਲੇ ਸ਼ਤਾਬਦੀਆਂ ਮਨਾਉਣ ਦਾ ਸਿਰਫ ਇੱਕ ਟਕਵਾਂਜ ਰਚ ਰਿਹਾ ਸਿਰਫ ਸਿੱਖਾਂ ਨੂੰ ਭਰਮਾ ਰਹੇ ਆ ਸਿਰਫ ਸਿੱਖਾਂ ਨੂੰ ਬਰਗਲਾ ਰਹੇ ਆ ਤੋਂ ਸਿੱਖਾਂ ਨੂੰ ਅਜਹੀਆਂ ਤਾਕਤਾਂ ਤੋਂ ਜਿਹੜਾ ਸੁਚੇਤ ਆ ਉਹ ਹੋਣਾ ਚਾਹੀਦਾ ਆ ਤੇ ਜਿਵੇਂ ਪੰਜਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਹੋਂਦ ਵਿੱਚ ਆਇਆ ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਖਾਲਸਾ ਪ੍ਰਗਟ ਹੋਇਆ ਇਸੇ ਤਰ੍ਹਾਂ ਜੂਨ 1984 ਅਤੇ ਨਵੰਬਰ 1984 ਦੇ ਘੱਲੂ ਘਾਰੇ ਤੋਂ ਬਾਅਦ ਖਾਲਿਸਤਾਨ ਦਾ ਜਿਹੜਾ ਸੰਘਰਸ਼ ਆ ਉਹ جاری ਆ ਜਿਹਦੇ ਵਾਸਤੇ ਹਰੇਕ ਸਿੱਖ ਨੂੰ ਜਾਗਦੇ ਰਹਿਣਾ ਚਾਹੀਦਾ ਆ ਤੇ ਸੰਘਰਸ਼ ਜਾਰੀ ਰੱਖਣਾ ਚਾਹੀਦਾ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ